Dainik Savera TV ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਬਠਿੰਡਾ ਤੋਂ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਨੌਜਵਾਨ ਨੂੰ ਨਸ਼ੇ ਦੇ ਸੁਦਾਗਰਾਂ ਬਾਰੇ ਜਾਣਕਾਰੀ ਦੇਣੀ ਇਸ ਕਦਰ ਮਹਿੰਗੀ ਪਈ ਕਿ ਉਸ ਤੇ ਜਾਨਲੇਵਾ ਹਮਲਾ ਕੀਤਾ ਗਿਆ। ਜਾਨਲੇਵਾ ਹਮਲਾ ਕਰਕੇ ਉਸ ਨੂੰ ਬੁਰੇ ਤਰੀਕੇ ਦੇ ਨਾਲ ਜ਼ਖਮੀ ਕਰ ਦਿੱਤਾ ਗਿਆ। ਦਰਅਸਲ 10 ਤੋਂ 12 ਬਦਮਾਸ਼ਾਂ ਦੇ ਵੱਲੋਂ ਉਸ ਦੇ ਉੱਤੇ ਹਮਲਾ ਕੀਤਾ ਗਿਆ। ਜੋ ਨੌਜਵਾਨ ਵੱਲੋਂ ਜਾਣਕਾਰੀ ਦਿੱਤੀ ਗਈ, ਉਸ ਮੁਤਾਬਕ ਉਸ ਦੇ ਵੱਲੋਂ ਨਸ਼ਾ ਵੇਚਣ ਵਾਲਿਆਂ ਦੇ ਬਾਰੇ ਚ ਜਾਣਕਾਰੀ ਦਿੱਤੀ ਗਈ ਸੀ, ਜਿਸ ਤੋਂ ਬਾਅਦ ਉਸ ਦੇ ਉੱਤੇ ਜਾਨਲੇਵਾ ਹਮਲਾ ਹੋਇਆ। ਦੂਜੇ ਪਾਸੇ ਪੁਲਿਸ ਦਾ ਕਹਿਣਾ ਹੈ ਕਿ ਪੁਰਾਣੀ ਰੰਜਿਸ਼ ਦਾ ਇਹ ਮਾਮਲਾ ਹੈ, ਪਹਿਲਾਂ ਵੀ ਇਹਨਾਂ ਦੇ ਵਿੱਚ ਝੜਪ ਹੋ ਚੁੱਕੀ ਹੈ ਤੇ ਇਸੇ ਦੇ ਚੱਲਦੇ ਇੱਕ ਦੂਜੇ ਦੇ ਉੱਤੇ ਝੜਪ ਜਿਹੜੀ ਹੈ ਕੀਤੀ ਗਈ ਹੈ, ਹਮਲਾ ਕੀਤਾ ਗਿਆ ਹੈ। ਪੂਰਾ ਮਾਮਲਾ ਕੀ ਹੈ, ਕੀ ਕੁਝ ਬਿਆਨ ਸਾਹਮਣੇ ਹੈ, ਉਹ ਤੁਹਾਨੂੰ ਸੁਣਾ ਦਿੰਦੇ ਹਾਂ।
ਮੇਰਾ ਗਗਨਦੀਪ ਆ ਨਾਂ ਬਈ, ਪਿੰਡ ਮੇਰਾ ਜੋਗਾਨੰਦ ਆ।
ਕੀ ਹੋਇਆ ਕੀ ਹੈ ਜਿਹੜੀ ਘਟਨਾ ਹੋਈ?
ਬਈ ਨਸ਼ੇ ਪੱਤਿਆਂ ਦੇ ਵਿਰੁੱਧ 'ਚ ਅਸੀਂ ਕੰਪਲੇਂਟ ਕੀਤੀ ਸੀ। ਸਰਕਾਰ ਕਹਿੰਦੀ ਆ ਵੀ ਨਸ਼ੇ ਪੱਤਿਆਂ ਦੀ ਸ਼ਿਕਾਇਤ ਕਰੋ, ਅਸੀਂ ਰੋਕ ਲਾਵਾਂਗੇ।
ਅੱਛਾ।
ਅਸੀਂ ਰੋਕ ਲਾਈ, ਮਾੜਾ ਮੋਟਾ ਸੀ ਆਹ ਕੀਤਾ, ਦਰਖਾਸਤ ਵਗੈਰਾ ਦਿੱਤੀ ਬਈ, ਤਾਂ ਦੇਖ ਲਓ ਆਹ ਹਾਲ ਹੋਇਆ ਮੇਰਾ।
ਕੀ ਹੋਇਆ ਕੀ ਹੈ?
ਮੈਨੂੰ ਕੁੱਟਮਾਰ ਕੀਤੀ ਆ ਬਈ ਜਸਵੀਰ ਕੌਰ, ਅਮਨਾ ਸਿੰਘ ਬਈ, ਅਣਪਛਾਤੇ ਸੀ, 15-20 ਜਾਣੇ ਸੀ, ਗੱਡੀ ਭਰ ਕੇ ਆਏ। ਉਹਨਾਂ ਨੇ ਸਲੂਨ ਤੇ ਆ ਕੇ ਕੁੱਟਮਾਰ ਕੀਤੀ, ਭੰਨ ਤੋੜ ਕੀਤੀ ਸਲੂਨ ਦੀ।
ਵੀਡੀਓ ਵੀ ਤੁਹਾਡੇ ਕੋਲ ਹੈਗੀ ਹੈ?
ਹਾਂਜੀ ਸਰ, ਮੇਰੇ ਕੋਲ ਵੀਡੀਓ ਹੈਗੀ। ਉਹਨਾਂ ਦੇ ਹੱਥ 'ਚ ਕੈਪਸੂਲ ਆ, ਉਹ ਕੈਪਸੂਲ ਵੇਚਦੇ ਆ, ਚਿੱਟਾ ਵੇਚਦੇ ਆ, ਗੋਲੀਆਂ ਵੇਚਦੇ ਆ।
ਕੀ ਕਹਿੰਦੇ ਵੀ ਸ਼ਰੇਆਮ ਵੀ?
ਉਹ ਕਹਿੰਦੇ ਬਈ ਅਸੀਂ ਸ਼ਰੇਆਮ ਵੇਚਾਂਗੇ। ਸਾਡੇ ਪਿੰਡ ਦਾ ਕੋਈ ਬੰਦਾ ਨਹੀਂ ਕੋਈ ਜਾ ਨਹੀਂ ਰਿਹਾ ਕੋਈ, ਉਹ ਸਭ ਡਰਦੇ ਆ ਉਹਨਾਂ ਤੋਂ ਬਈ। ਉਹ ਧਮਕਾ ਧਮਕਾ ਦਿੰਦੇ ਆ ਬੰਦਿਆਂ ਨੂੰ, ਉਹ ਸਾਰੇ ਪਿੱਛੇ ਹਟ ਜਾਂਦੇ ਆ ਬਈ।
ਕਿੰਨਾ ਕੁ ਵੇਚਦੇ ਗੱਲ ਕਰੀਏ?
ਬਈ ਫੁੱਲ ਵੇਚਦੇ ਆ ਘੱਟੋ ਘੱਟ, ਇੱਕ ਜਾਂਦਾ ਇੱਕ ਆਉਂਦਾ, ਇੱਕ ਜਾਂਦਾ ਇੱਕ ਆਉਂਦਾ ਬਈ। ਇੱਕ ਦਿਨ ਉਹਨਾਂ ਦੇ ਘਰ ਦੀ ਤਲਾਸ਼ੀ ਹੋਈ ਸੀ ਬਈ, ਉਦੋਂ ਉਹ ਬੰਦਿਆਂ ਨੇ ਘਰੇ ਜਿੰਦਾ ਲਾ ਕੇ ਭੱਜ ਗਏ। ਦੂਜੇ ਦਿਨ ਤਲਾਸ਼ੀ ਦਵਾਈ ਆ ਬਈ, ਉਹਨਾਂ ਨੇ ਸਾਰਾ ਪਾਸੇ ਕਰਕੇ ਸਮਾਨ। ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਅਸੀਂ ਚੌਂਕੀ ਜੇਲ੍ਹ ਆ, ਸੈਂਟਰ ਜੇਲ੍ਹ 'ਚ ਪੈਂਦੀ ਆ, ਉਹਨਾਂ ਨੇ ਕੋਈ ਨਹੀਂ ਕੀਤੀ। ਥਰਮਲ ਥਾਣੇ 'ਚ ਗਏ ਸੀ, ਕੋਈ ਸੁਣਵਾਈ ਨਹੀਂ ਹੋਈ ਬਈ ਸਾਡੀ। ਅੱਜ ਇੱਥੇ SSP ਦੇ ਪੇਸ਼ ਹੋਏ ਸੀ, ਉੱਥੇ ਗਏ ਸੀ, ਉੱਥੋਂ ਕਿਹਾ ਵੀ ਉਹ ਕਹਿੰਦੇ ਕੱਲ੍ਹ ਤੁਹਾਡੀ ਕੰਪਲੇਂਟ ਆ, ਸਾਨੂੰ ਰੈਫਰ ਹੋ ਜੂਗੇ। ਨੇ ਕਹਿੰਦੇ ਵੀ CI staff ਵਾਲੇ ਕੱਲ੍ਹ ਬਈ ਕਾਰਵਾਈ ਕਰਨੀ ਸੀ, ਪਰ ਅੱਜ ਹੀ ਆ ਕੇ ਬਹੁਤ ਕੁੱਟ ਗਏ ਬਈ।
ਉਹਨਾਂ ਨੂੰ ਕਿਵੇਂ ਪਤਾ ਲੱਗ ਗਿਆ ਵੀ ਤੁਹਾਡੀ ਵੀ ਤੁਸੀਂ ਕੰਪਲੇਂਟ ਕੀਤੀ ਉਹਨਾਂ ਦੀ?
ਸਰ, ਸਾਨੂੰ ਉਹਨਾਂ ਨੂੰ ਪਤਾ ਸੀਗਾ, ਉਹ ਸਾਡੇ ਸਾਹਮਣੇ ਆ ਇੱਕ ਆ ਕੇ ਉਹ ਪਹਿਲਾਂ ਮੈਨੂੰ ਕਹਿ ਗਏ ਸੀਗੇ। ਇੱਕ ਸਾਨੂੰ ਮੁੰਡੇ ਨੇ ਦੱਸਿਆ ਸੀਗਾ, ਮੁੰਡਾ ਸੀਗਾ ਇਹ ਕਹਿੰਦਾ ਵੀ ਕੈਪਸੂਲ ਵੇਚਦੇ ਜੀ ਇਹ, ਛੋਟੇ ਛੋਟੇ ਮੁੰਡੇ ਖਾਂਦੇ ਸੀ, ਤਾਂ ਕੰਪਲੀਟ ਕਰਤੀ ਜੀ।
ਮੈਂ ਸਰ ਨੌਜਵਾਨ ਵੈਲਫੇਅਰ ਸੁਸਾਇਟੀ ਦਾ ਵਲੰਟੀਅਰ ਹਾਂ ਜੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਹੈਗਾ ਅਤੁਲ ਜੈਨ ਜੀ।
ਕੀ ਮਾਮਲਾ ਹੋਇਆ ਜਿਹੜਾ?
ਸਰ, ਇਹ ਮਾਮਲਾ ਸੀਗਾ ਜੀ, ਕੋਈ ਇਹ ਦੁਕਾਨ ਤੇ ਸੀਗੀ ਜੀ, ਮਤਲਬ ਇਹਨਾਂ ਸਲੂਨ ਚਲਾਉਂਦਾ ਮੁੰਡਾ ਇਹ ਜੋਗਾਨੰਦ ਜੀ।
ਕਿਹੜੀ ਜਗ੍ਹਾ ਤੇ?
ਇਹਨਾਂ ਨੇ ਨਾ ਕੋਈ ਕੰਪਲੇਂਟ ਲਿਖਾਈ ਸੀ ਕਿਸੇ ਨਸ਼ਾ ਵੇਚਣ ਵਾਲੇ ਦੇ ਖਿਲਾਫ, ਤੇ ਇਹਨੇ ਸਵੇਰੇ ਲਿਖਾਈ ਸੀਗੀ। ਉਹਨਾਂ ਨੇ ਮੁੰਡੇ ਆ ਗਏ, 15-20 ਮੁੰਡੇ ਆ ਕੇ ਇਹਨੂੰ ਕੁੱਟ ਕੇ ਗਏ ਆ ਜੀ ਦੁਕਾਨ ਤੇ।
ਸੱਟਾਂ ਕਿੰਨੀਆਂ ਕੁ ਵੱਜੀਆਂ ਉਹਦੇ?
ਸੱਟਾਂ ਹੈਗੀਆਂ ਜੀ, ਇਹਦੇ ਉਂਗਲ ਦੇ ਸੱਟ ਹੈਗੀ ਹੈ ਜੀ, ਚੈਸਟ ਤੇ ਆ, ਸ਼ੋਲਡਰ ਤੇ ਆ, ਪੈਰ ਤੇ ਹੈਗੀ ਜੀ।
ਹਾਂਜੀ, ਮੈਂ doctor Gurjeevan Singh, MO civil hospital Bathinda. ਤੇ ਇੱਕ ਪੇਸ਼ੈਂਟ ਆਇਆ ਜੀ, 23 ਸਾਲ ਦਾ ਮੁੰਡਾ, ਤੇ ਇਹਨਾਂ ਦੀ ਜੋਗਾਨੰਦ ਤੋਂ ਆਏ ਨੇਗੇ। ਇਹਨਾਂ ਦੀ ਕੋਈ ਲੜਾਈ ਵਗੈਰਾ ਹੋਈ ਹੈ ਜੀ, ਇੱਥੇ ਕੁੱਟਮਾਰ ਕਰਕੇ ਆਏ ਆ।
ਕੀ ਲੱਗਦਾ ਕਿੰਨੇ ਕੁ ਸੱਟਾਂ ਸੁੱਟਾਂ ਕਿੰਨੀਆਂ ਨੇ?
ਸੱਟਾਂ ਫਿਲਹਾਲ ਤਾਂ ਠੀਕ ਨੇ, ਬਾਕੀ ਅੱਗੇ ਦੇਖਾਂਗੇ, ਐਕਸਰੇ ਵਗੈਰਾ ਕਰਵਾਵਾਂਗੇ, ਉਸ ਤੋਂ ਬਾਅਦ ਕਲੀਅਰ ਹੋਏਗਾ।
ਕੀ ਕਹਿੰਦੇ ਨੇ ਉਹ ਵੀ ਆਪ ਕਿਉਂ ਕੁੱਟਿਆ, ਕੀ ਲੱਗਿਆ ਕੁਛ ਪਤਾ ਕੀ?
ਇੱਦਾਂ ਤਾਂ ਕੁਛ ਨਹੀਂ, ਬਸ ਇਹ ਤਾਂ ਫਿਲਹਾਲ ਇਹੀ ਦੱਸਿਆ ਹੈਗਾ ਵੀ ਕੁੱਟਮਾਰ ਹੋਈ ਹੈ ਜੀ।
ਇਹ ਇੱਕ ਲੜਕਾ ਗਗਨਦੀਪ ਸਿੰਘ, ਜੋ ਕਿ ਪਿੰਡ ਜੋਗਾਨੰਦ ਦਾ ਰਹਿਣ ਵਾਲਾ ਹੈ, ਇਹ ਕੱਲ ਬਲੰਟ ਇੰਜਰੀਜ਼ ਨਾਲ ਲੱਗਣ ਨਾਲ ਜਿਹੜਾ ਸਿਵਲ ਹਸਪੀਟਲ ਬਠਿੰਡਾ ਦੇ ਵਿੱਚ ਦਾਖਲ ਹੋਇਆ ਸੀਗਾ। ਇਸ ਦੇ ਵਿੱਚ ਥਾਣਾ ਕੈਂਟ ਦੀ ਟੀਮ ਵੱਲੋਂ ਵੈਰੀਫਾਈ ਕਰਨ ਤੇ ਇਹ ਨਿਕਲ ਕੇ ਆਇਆ ਕਿ ਇਹ ਜਸਵੀਰ ਕੌਰ ਤੇ ਜਸਵਿੰਦਰ ਕੌਰ ਦੋ ਲੇਡੀਜ਼ ਰਹਿੰਦੀ ਹੈ ਪਿੰਡ ਜੋਗਾਨੰਦ ਦੇ ਵਿੱਚ। ਇਹਨਾਂ ਦੀ ਕਾਫੀ ਸਮੇਂ ਤੋਂ ਆਪਸ ਦੇ ਵਿੱਚ ਤਕਰਾਰਬਾਜ਼ੀ ਚੱਲ ਰਹੀ ਤੇ ਪਹਿਲਾਂ ਵੀ ਕਾਫੀ ਵਾਰੀ ਇਹਨਾਂ ਦੀ ਆਪਸ 'ਚ ਤੂੰ ਤੂੰ ਮੈਂ ਮੈਂ ਵੀ ਹੋਈ ਹੈ ਤੇ ਛੋਟੀ ਮੋਟੀ ਲੜਾਈ ਵੀ ਹੋਈ ਹੈ। ਕੱਲ ਵੀ ਇਹਨਾਂ ਦੀ ਕਿਸੇ ਗੱਲ ਨੂੰ ਲੈ ਕੇ ਤਕਰਾਰ ਹੋ ਗਈ ਸੀਗੀ ਤੇ ਜਸਵੀਰ ਕੌਰ ਦੇ ਲੜਕੇ ਨੇ ਆਪਣੇ ਦੋਸਤਾਂ ਦੇ ਨਾਲ ਮਿਲ ਕੇ ਇਹਦੀ ਗਗਨਦੀਪ ਸਿੰਘ ਦੀ ਕੁੱਟਮਾਰ ਕੀਤੀ ਹੈ। ਸੋ ਇਸ ਦੇ ਵਿੱਚ ਅਸੀਂ ਗਗਨਦੀਪ ਸਿੰਘ ਦੇ ਬਿਆਨ ਕਲਮਬੰਦ ਕਰਕੇ ਥਾਣਾ ਕੈਂਟ ਦੇ ਵਿੱਚ ਬਣਦੀ ਕਾਰਵਾਈ ਕਰ ਰਹੇ ਹਾਂ। ਜੋ ਨਸ਼ੇ ਵਾਲੀ ਗੱਲ ਹੈਗੀ ਆ, ਉਹ ਫਿਲਹਾਲ ਜਿਹੜੀ ਸਾਡੀ ਮੁੱਢਲੀ ਤਫਤੀਸ਼ ਦੇ ਵਿੱਚ ਇਦਾਂ ਦੀ ਗੱਲ ਸਾਹਮਣੇ ਕੋਈ ਵੀ ਨਹੀਂ ਆਈ, ਕਿਉਂਕਿ ਜਸਵੀਰ ਕੌਰ ਤੇ ਜਸਵਿੰਦਰ ਕੌਰ ਦੀ ਆਪਸ ਰੰਜਿਸ਼ਬਾਜੀ ਕਰਕੇ ਹੀ ਜਿਹੜੀ ਹੈ ਜਸਵੀਰ ਕੌਰ ਦੇ ਲੜਕਿਆਂ ਨੇ ਇਹਦੀ ਕੁੱਟਮਾਰ ਕੀਤੀ ਹੈ।
ਸਰ, ਕੋਈ ਵੀਡੀਓ ਕਲੇਮ ਕਰ ਰਿਹਾ, ਉਹਦੇ ਵਿੱਚ ਉਹ ਨਸ਼ੇ ਦੀਆਂ ਗੋਲੀਆਂ ਜਾਂ ਪੈਕਟ ਨਜ਼ਰ ਆ ਰਿਹਾ ਹੈ, ਕਹਿ ਰਿਹਾ ਕਿ ਇਹ ਵੇਚਦੇ ਆ ਪਿੰਡ ਚੋਂ, ਵੈਰੀਫਾਈ ਕਰ ਲਓ।
ਆ ਦੇਖੋ, ਜਿਹੜੀ ਮੈਂ ਪਹਿਲਾਂ ਵੀ ਦੱਸਿਆ ਕਿ ਜਿਹੜੀ ਜਸਵੀਰ ਕੌਰ ਹੈ ਤੇ ਜਸਵਿੰਦਰ ਕੌਰ ਹੈ, ਇਹ ਆਪਸ ਦੇ ਵਿੱਚ ਆਂਢ ਗੁਆਂਢ ਦੇ ਵਿੱਚ ਰਹਿੰਦੇ ਆ। ਪਹਿਲਾਂ ਇਹਨਾਂ ਨੇ ਜਿਹੜਾ ਗਗਨਦੀਪ ਸਿੰਘ ਹੈਗਾ, ਇਹਨਾਂ ਨੇ ਜਿਹੜਾ ਜਸਵੀਰ ਕੌਰ ਦੇ ਲੜਕੇ ਨੂੰ ਦਿਨ ਦੇ ਵਿੱਚ ਘੇਰਿਆ ਸੀਗਾ ਤੇ ਉਹਦੇ ਨਾਲ ਇਹਨਾਂ ਦੀ ਤੂੰ ਤੂੰ ਮੈਂ ਮੈਂ ਹੋਈ ਸੀਗੀ। ਉਸੇ ਰੰਜਿਸ਼ ਦੇ ਤਹਿਤ ਹੀ ਸ਼ਾਮ ਨੂੰ ਜਿਹੜਾ ਹੈਗਾ ਜਸਵੀਰ ਕੌਰ ਦੇ ਲੜਕੇ ਨੇ ਆਪਣੇ ਦੋਸਤਾਂ ਦੇ ਨਾਲ ਜਿਹੜੀ ਗਗਨਦੀਪ ਸਿੰਘ ਦੀ ਕੁੱਟਮਾਰ ਕੀਤੀ ਹੈ।
ਸਰ, ਉਹ ਨਸ਼ੇ ਦਾ ਕੰਮ ਕਰਦੇ ਜਿਹੜੇ ਲੜੇ ਆ, ਕੋਈ ਹੈ ਉਹਦੀ ਬੈਕਗ੍ਰਾਉਂਡ?
ਇਹਨਾਂ ਦੇ ਖਿਲਾਫ ਪਹਿਲਾਂ ਕੋਈ ਐਨਡੀਪੀਐਸ ਦਾ ਮੁਕੱਦਮਾ ਦਰਜ ਨਹੀਂ ਹੈ। ਦੋਨਾਂ ਦੇ ਖਿਲਾਫ, ਦੋਨੋਂ ਪਾਰਟੀਆਂ ਦੇ ਖਿਲਾਫ ਜਿਹੜੀ ਐਨਡੀਪੀਐਸ ਦੀ ਪਹਿਲਾਂ ਕੋਈ ਵੀ ਐਫਆਈਆਰ ਰਜਿਸਟਰ ਨਹੀਂ ਹੈ।